ਅੱਠ ਪੁਆਇੰਟ ਪੰਜ ਮਿਲੀਅਨ ਵਿੰਡੋਜ਼ ਡਿਵਾਈਸਾਂ ਤੇ ਹਾਲ ਹੀ ਵਿੱਚ ਰੁਕੇ ਹੋਏ ਕਰਾਊਡ ਸਟ੍ਰਾਈਕ ਹਮਲੇ ਤੋਂ ਬਾਅਦ ਮਾਈਕਰੋਸਾਫਟ ਨੇ ਆਪਣੇ ਯੂਜ਼ਰ ਨੂੰ ਇੱਕ ਵੱਡੀ ਚੇਤਾਵਨੀ ਦਿੱਤੀ ਹੈ। ਕੰਪਨੀ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਰਾਊਡ ਸਟ੍ਰਾਈਕ ਵਰਗੇ ਆਊਟੇਜ ਦੁਬਾਰਾ ਹੋ ਸਕਦੇ ਹਨ। ਇੰਨਾ ਹੀ ਨਹੀਂ, ਅਜਿਹੇ ਆਊਟੇਜ ਨੂੰ ਹੋਣ ਤੋਂ ਰੋਕਿਆ ਵੀ ਜਾ ਸਕਦਾ ਹੈ। ਇਹ ਦਲੇਰਾਨਾ ਬਿਆਨ ਦੇਣ ਦੇ ਨਾਲ ਹੀ ਕੰਪਨੀ ਨੇ ਇਸ ਦੇ ਕੁਝ ਵੱਡੇ ਕਾਰਨ ਦੱਸੇ ਹਨ। ਮਾਈਕਰੋਸਾਫਟ ਨੇ ਆਊਟੇਜ ਘਟਨਾ ਲਈ ਯੂਰਪੀਅਨ ਕਮਿਸ਼ਨ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਕੰਪਨੀ ਦਾ ਕਹਿਣਾ ਹੈ ਕਿ ਥਰਡ ਪਾਰਟੀ ਵਿਕਰੇਤਾ ਨੂੰ ਉਸ ਤੱਕ ਪੂਰੀ ਕਰਨਲ ਐਕਸੈਸ ਮਿਲਦੀ ਹੈ, ਜੋ ਕਿ ਅਜਿਹੇ ਬੰਦ ਹੋਣ ਦੇ ਕਾਰਨ ਵੀ ਬਣਦੇ ਹਨ। ਕਰਾਊਡ ਸਟ੍ਰਾਈਕ ਨੂੰ W S J ਦੀ ਰਿਪੋਰਟ ਦਾ ਹਵਾਲਾ ਦਿੰਦੇ ਹੋਏ ਇਸ ਕਾਨੂੰਨੀ ਆਦੇਸ਼ ਬਾਰੇ ਦੱਸਿਆ ਗਿਆ ਹੈ ਕਿ ਕਰਾਊਡ ਸਟ੍ਰਾਈਕ ਵਰਗੀਆਂ ਕੰਪਨੀਆਂ ਨੂੰ ਇਸ ਦੇ ਸਾਫਟਵੇਅਰ ਤੱਕ ਮਾਈਕਰੋਸਾਫਟ ਦੇ ਇੰਜੀਨੀਅਰਿੰਗ ਵਾਂਗ ਹੀ ਪਹੁੰਚ ਹੋਵੇਗੀ। ਅਜਿਹਾ ਲੱਗਦਾ ਹੈ ਕਿ ਇਹ ਮਾਈਕਰੋਸਾਫਟ ਦਾ ਇੱਕ ਵੱਡੀ IT ਆਫਤ ਤੋਂ ਬਾਹਰ ਨਿਕਲਣ ਦਾ ਆਸਾਨ ਤਰੀਕਾ ਹੈ, ਜਿਸ ਵਿੱਚ ਪੂਰੇ ਦਿਨ ਅਤੇ ਹੋਰ ਵੀ ਬਹੁਤ ਕੁਝ ਪੂਰੀ ਜਿਸ ਦਾ ਪੂਰੇ ਦਿਨ ਅਤੇ ਹੋਰ ਵੀ ਬਹੁਤ ਕੁਝ ਲਈ ਪੂਰੀ ਦੁਨੀਆ ਰੁਕੀ ਹੋਈ ਹੈ। ਸਾਈਬਰ ਸੁਰੱਖਿਆ ਮਾਹਿਰਾਂ ਨੇ ਵੀ ਇਸ ਮੇਗਾ ਆਊਟੇਜ ਬਾਰੇ ਆਪਣੀ ਚਿੰਤਾ ਜ਼ਾਹਰ ਕੀਤੀ ਹੈ, ਜਿਸ ਨੇ ਏਅਰਲਾਈਨ ਤੋਂ ਲੈ ਕੇ ਹੈਲਥ ਕੇਅਰ ਅਤੇ ਕਾਰੋਬਾਰ ਤੱਕ ਸਭ ਕੁਝ ਪ੍ਰਭਾਵਿਤ ਕੀਤਾ ਹੈ। ਦੂਜੇ ਪਾਸੇ ਕਰਾਊਡ ਸਟ੍ਰਾਈਕ ਨੇ ਵਾਰ-ਵਾਰ ਕਿਹਾ ਹੈ ਕਿ ਇਹ ਕੋਈ ਸੁਰੱਖਿਆ ਨਾਲ ਸੰਬੰਧਿਤ ਘਟਨਾ ਜਾਂ ਕਿਸੇ ਤਰ੍ਹਾਂ ਦਾ ਸਾਈਬਰ ਹਮਲਾ ਨਹੀਂ ਹੈ। ਜ਼ਿਆਦਾਤਰ ਕਾਰੋਬਾਰ ਅਜੇ ਵੀ ਆਪਣੇ ਸੰਚਾਲਨ ਲਈ ਵਿੰਡੋਜ਼ ਮਸ਼ੀਨਾਂ ਤੇ ਨਿਰਭਰ ਕਰਦੇ ਹਨ। ਇਸ ਲਈ ਹੋਰ ਵਿਕਲਪਾਂ ਤੇ ਵਿਚਾਰ ਨਾ ਕਰਨ ਨਾਲ ਹੀ ਉਹਨਾਂ ਨੂੰ ਬਹੁਤ ਮਹਿੰਗਾ ਪਵੇਗਾ। ਇਸ ਆਊਟੇਜ ਨੂੰ ਐਪਲ ਯੂਜ਼ਰ ਨੂੰ ਪ੍ਰਭਾਵਿਤ ਨਹੀਂ ਕੀਤਾ ਹੈ, ਕਿਉਂਕਿ ਉਹ ਤੀਜੀ ਧਿਰ ਵਿਕਰੇਤਾ ਨੂੰ ਇਸ ਕਿਸਮ ਲਈ ਪਹੁੰਚ ਦੀ ਪੇਸ਼ਕਸ਼ ਨਹੀਂ ਕਰਦੇ ਹਨ। ਇਸ ਲਈ ਅਜਿਹੇ ਹਮਲਿਆਂ ਨੂੰ ਰੋਕਣ ਲਈ ਮਾਈਕਰੋਸਾਫਟ ਨੂੰ ਆਪਣੇ ਪੱਧਰ ਤੇ ਸਖਤ ਚੌਕਸੀ ਰੱਖਣ ਦੀ ਲੋੜ ਹੋਵੇਗੀ।